ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ Kudrat dairy ਫਾਰਮ ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਤੁਸੀਂ ਪਛਾਣ ਹੀ ਲਿਆ ਹੋਊਗਾ ਘਰ-ਬਾਰ ਬਾਈ ਦਾ। ਬਾਈ ਲਵਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਨਗ ਦਿਖਾਉਣੇ ਆ। ਇੱਕ ਹੈਗੀ ਆ ਵੱਛੀ ਗੱਭਣ, ਚਾਰ ਦੰਦ ਬਾਈ ਦੱਸਦਾ, ਬਾਕੀ ਡਿਟੇਲ ਬਾਈ ਤੋਂ ਲਵਾਂਗੇ। ਤੇ ਤਿੰਨ ਨਗ ਹੈਗੇ ਛੋਟੇ ਬੱਚੇ ਬਾਈ ਕੋਲੇ, ਬਹੁਤ ਚੰਗੇ ਜਾਨਵਰ ਆ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਤੇ ਜਿਹੜੇ ਵੀਰ ਫੇਸਬੁੱਕ ਪੇਜ ਤੇ ਵੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਕੋਈ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਬਾਕੀ ਆਪਾਂ ਕਰਾਉਂਦੇ ਹਾਂ ਲਵਪ੍ਰੀਤ ਦੇ ਨਾਲ ਗੱਲਬਾਤ, ਮਿਲਾਉਂਦੇ ਹਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਲਵਪ੍ਰੀਤ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੈ ਬਾਈ?
ਠੀਕ ਹੈ, ਠੀਕ ਹੈ ਬਾਈ।
ਬਾਈ ਆਪਣਾ ਐਡਰੈਸ ਕਨਫਰਮ ਕਰੀ ਜਰਾ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਦੇ ਬਰਗਾੜੀ ਆ, ਤੇ ਇੱਧਰ ਬਾਜਾਖਾਨਾ, ਬਾਜਾਖਾਨਾ ਤੋਂ ਬਰਨਾਲਾ ਰੋਡ ਡੇਢ ਕਿਲੋਮੀਟਰ ਤੇ ਆਪਣਾ।
ਠੀਕ ਹੈ ਜੀ। ਡੇਢ ਕੁ ਕਿਲੋਮੀਟਰ ਸਾਈਡ ਤੇ ਖੇਤਾਂ 'ਚ ਘਰ ਆ ਬਾਈ ਦਾ।
ਬਾਰ-ਬਾਰ ਖੇਤਾਂ 'ਚ ਘਰ ਆ ਬਾਈ। ਹਾਂ
ਪੁਰਾਣਾ ਕੰਮ ਆ ਬਾਈਆਂ ਦਾ ਵਪਾਰ ਦਾ, ਹੈ ਨਾ ਬਾਈ?
ਹਾਂਜੀ ਹਾਂਜੀ ਵੀਰੇ।
ਠੀਕ ਹੈ, ਤੇ ਮੋਬਾਈਲ ਨੰਬਰ ਬਾਈ ਬੋਲ ਦਿਓ ਉਹਦਾ।
ਅਠਾਨਵੇਂ ਸੱਤ ਸੌ ਉਨੱਤੀ ਬਾਈ ਸਤਵੰਜਾ ਅੱਠ ਸੌ ਅੜਤਾਲੀ ਬੇਅੰਤ।
ਠੀਕ ਹੈ, ਤੇ
ਬਾਕੀ ਜੇ ਕਿਸੇ ਭਰਾ ਨੇ ਗਾਂ ਗੂੰ ਲੈਣੀ ਹੁੰਦੀ ਹਨਾ, ਤੇ ਗਾਈਆਂ ਵੀ ਆਪਣੇ ਕੋਲੇ ਹੁਣ ਆਪਾਂ ਗਾਈਆਂ ਦਾ ਚਲਾ ਲਾ ਕੰਮ, ਗਾਈਆਂ ਵੀ ਲੈਣ ਲੱਗ ਗਏ।
ਹਾਂ ਠੀਕ ਹੈ। ਹੁਣ ਮੰਨ ਕੇ ਚੱਲੋ ਵੀ ਬਾਈ ਦਾ ਦੋਨਾਂ ਦਾ ਕੰਮ ਆ, ਵੱਛੀਆਂ ਦਾ ਵੀ ਸਪੈਸ਼ਲ ਕੰਮ ਹੈ, ਤੇ ਬਾਈ ਵੱਡੀਆਂ ਗਾਵਾਂ ਵੀ ਬਾਈਆਂ ਕੋਲੇ ਆਉਂਦੀਆਂ, ਗੱਭਣ, ਤੋਕੜ ਗੱਭਣ, ਸਾਰੇ ਤਰ੍ਹਾਂ ਦਾ ਮਾਲ ਬਾਈ ਖਰੀਦਦਾ।
ਲੈ। ਹਾਂ
ਤੇ ਜਿਹੜੇ ਕਿਸੇ ਭਰਾ ਨੇ ਲੈਣੀ ਹੋਵੇ ਕੋਈ ਵੀ ਗਾਂ, ਤੇ ਬਾਈ ਦੇ ਨਾਲ ਕੰਟੈਕਟ ਤੁਸੀਂ ਕਰ ਸਕਦੇ ਹੋ। ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਥੱਲੜਲੇ ਪਾਸੇ ਚੱਲੀ ਜਾਂਦਾ। ਤੇ ਲਵਪ੍ਰੀਤ, ਫਿਰ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆ ਬਾਈ?
ਬਈ ਬੇਅੰਤ, ਅੱਜ ਸੀਗੇ ਆਪਣੇ ਕੋਲੇ ਛੇ ਨਗ, ਦੋਵਾਂ ਦਾ ਹੁਣੀ ਸੌਦਾ ਹੋ ਗਿਆ।
ਠੀਕ ਹੈ। ਹਾਂ, ਆਪਣੇ ਮੇਰੇ ਖੜਿਆਂ ਤੋਂ ਬਾਈ ਆਏ ਸੀ।
ਹਾਂ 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 ਹਾਂ, ਧਰਮਕੋਟ ਗਈਆਂ ਬੱਚੀਆਂ ਆਪਣੀਆਂ ਤੇ।
ਤੇ ਠੀਕ ਹੈ, ਉਹ ਆਪਣੇ ਚੈਨਲ ਤੇ ਲਵਪ੍ਰੀਤ ਆਏ ਜੁੜੇ ਹੋਏ ਨਾ ਨਾਲ।
ਹਾਂਜੀ ਹਾਂਜੀ ਬਈ ਯਾਰ, ਤੂੰ ਆਪਾਂ ਮਾਲ ਮੱਥੇ ਲੱਗਦਾ ਜੇ ਮੇਰਾ ਝੂਠ ਹੋਵੇ।
ਹੂੰ ਹੂੰ ਸਹੀ ਗੱਲ,
ਪਤਾ ਕਦੋਂ ਦੇ ਉਹ ਮੈਨੂੰ ਫੋਨ ਲੈਂਦੇ, ਤਿੰਨ ਲੋਟ ਹੋ ਗਏ ਬਈ, ਉਦੋਂ ਨੂੰ ਬੈ ਕੇ ਜਾਂਦੇ ਸੀਗੇ ਤੇ ਆਪਣੇ।
ਸਹੀ ਗੱਲ ਆ ਬਾਈ, ਵਿਸ਼ਵਾਸ ਬਣਿਆ ਵਾ ਭਰਾਵਾਂ ਦਾ।
ਹਾਂ, ਐਵੇਂ ਆਪਾਂ ਕਹਿੰਦੇ ਉਹ ਮੁੰਡਾ ਯਾਰ ਬਹੁਤ ਵਧੀਆ, ਨਵੀਂ ਉਮਰ ਦਾ, ਪੰਦਰਾਂ ਚੌਦਾਂ ਸਾਲਾਂ ਦਾ ਜਿਹੜਾ ਮੁੰਡਾ ਲੈ ਕੇ ਗਿਆ।
ਠੀਕ ਹੈ, ਹਾਂ ਸਹੀ ਗੱਲ ਆ। ਹਾਂ ਹਾਂ, ਨਹੀਂ ਨਹੀਂ ਸਹੀ।
ਹਾਂ, ਪਰ ਉਹਨੂੰ ਆਪਾਂ ਦਿੱਤੀ ਵੀ ਇੱਜ਼ਤ ਨਾਲ।
ਸ਼ੌਂਕ ਸੀ ਬਾਈ ਉਹਨੂੰ ਮੁੰਡੇ ਨੂੰ, ਤੇ ਸ਼ੌਂਕ ਦਾ ਹੀ ਇਹ ਕੰਮ ਆ ਮਿੱਤਰੋ।
ਹਾਂ ਹਾਂਜੀ ਹਾਂਜੀ ਆਏ ਬਈ।
ਕੋਈ ਵੀ ਕੰਮ ਆ, ਘਰੇ ਆਪਾਂ ਬੱਚੇ ਪਾਲਦੇ ਆ, ਵੱਛੀਆਂ ਪਾਲਣੀਆਂ ਜਾਂ ਝੋਟੀਆਂ ਮੱਝਾਂ ਦਾ ਕੰਮ ਆ, ਤੇ ਕੰਮ ਹੈਗਾ ਮਿੱਤਰੋ ਇਹ ਸ਼ੌਂਕ ਦਾ।
ਹੂੰ
ਤੇ ਜਿਹੜੇ ਭਰਾ ਨੂੰ ਇਹ ਸ਼ੌਂਕ ਲੱਗ ਗਿਆ, ਇਹ ਮਾੜਾ ਨਹੀਂ ਸ਼ੌਂਕ। ਤੇ ਜੇ ਆਪਾਂ ਹੋਰ ਗੱਲਾਂ ਕਰੀਏ ਤਾਂ ਬਹੁਤ ਹੋ ਜਾਂਦੀਆਂ, ਪਰ ਇਹ ਸ਼ੌਂਕ ਬਹੁਤ ਚੰਗਾ ਜਿਹੜੇ ਵੀ ਭਰਾ ਨੂੰ ਹੈਗਾ। ਤੇ ਲਵਪ੍ਰੀਤ, ਫਿਰ ਜਿਹੜੀ ਪਹਿਲੇ ਨੰਬਰ ਤੇ ਵੱਛੀ ਹੈ, ਛੋਟਾ ਛੋਟਾ ਸਿੰਗ ਆ, ਡੱਬੀ, ਇਹਦਾ ਕੀ ਡਿਟੇਲ ਆ ਲਵਪ੍ਰੀਤ ਬਾਈ ਦੱਸੀ।
ਇਹ ਗੱਭਣਾ ਵੱਛੀ ਬੇਅੰਤ ਤਿੰਨ ਮਹੀਨਿਆਂ ਦੀ।
ਗੱਭਣ ਤਿੰਨ ਮਹੀਨਿਆਂ ਦੀ। ਠੀਕ ਹੈ, ਠੀਕ ਹੈ, ਸਹੀ ਗੱਲ ਆ ਬਾਈ ਜੀ।
ਹਾਂ, ਆਪਣੀ ਚੈੱਕ ਕਰਾਈ ਵੀ ਆ ਤੇ ਅਗਲਾ ਕਰਾ ਕੇ ਲੈ ਕੇ ਜਾਵੇ। ਹਾਂਜੀ, ਦੰਦੋਂ ਵੀਰੇ ਯਾਰ ਚੌਗੀ ਦੱਸਿਆ, ਆਪਾਂ ਪੱਟ ਕੇ ਨਹੀਂ ਦੇਖਿਆ ਮੂੰਹ, ਭਾਵੇਂ ਕੋਈ ਜਵਾਨ ਹੀ ਮੰਨ ਲਾ, ਸੌ ਪਰਸੈਂਟ ਚੌਗੀ ਆ।
ਤੇ ਦੰਦੋ ਵੀਰੇ? ਠੀਕ ਆ, ਮੰਨ ਕੇ ਚਲੋ ਜਿਹੜਾ ਜਿਹੜਾ ਭਰਾ ਲਊਗਾ ਉਹ ਆਪਦੀ ਬੇਨਿਰਖ ਪਰਖ ਕਰ ਲਵੇ।
ਹਾਂ ਹਾਂ ਹਾਂ, ਕਿਉਂਕਿ ਵੀਰੇ ਯਾਰ ਆਪਣਾ ਲੋਕਾਂ ਦਾ ਕੰਮ ਨਹੀਂ ਐਵੇਂ ਮੈਂ ਇੱਥੇ ਗੱਪ ਮਾਰੀ ਆਵਾਂ ਇਹ ਬਈ ਓਏ ਹੋਵੇ ਛਿੱਗੀ ਕਈ ਚੌਕੀਆਂ ਮੈਂ ਸੌਦਾ ਕੀ।
ਠੀਕ ਆ, ਸਹੀ ਗੱਲ ਆ, ਪਰ ਹੈ ਛੋਟੀ ਉਮਰ ਦੀ ਕੋਈ ਦਿਖਦੀ ਆ।
ਹਾਂ ਹੈ ਚੌਕੀ ਆ, ਪਰ ਆਪਾਂ ਮੂੰਹ ਪੱਟ ਕੇ ਦੇਖਿਆ ਸੀ।
ਸਹੀ ਗੱਲ ਆ। ਤੇ ਕੋਈ ਮਦਰ ਰਿਕਾਰਡ ਹੈਗਾ ਬਾਈ ਇਹਦਾ?
ਇਹਦੀ ਮਾਂ ਦਾ ਰਿਕਾਰਡ ਸੀਗਾ ਬਾਈ ਚੌਂਤੀ ਪੈਂਤੀ ਲੀਟਰ ਦਾ।
ਠੀਕ ਆ,
ਇਹ ਨਾ ਬੰਦੇ ਦੇ ਘੋਲ ਕਰਕੇ ਕੱਲੇ ਸਿੰਗ ਨਹੀਂ ਲਗਾਏ, ਨਹੀਂ ਤਾਂ ਬੱਚੀ ਤੈਨੂੰ ਵੀ ਪਤਾ ਪਚਵੰਜਾ ਹਜ਼ਾਰ ਦੀ ਸੀ ਗੱਭਣੀ।
ਸਹੀ ਗੱਲ ਆ ਬਾਈ। ਮਿੱਤਰੋ ਵੱਛੀ ਦਾ ਕੱਦ ਕਾਠ ਦੇਖੋ ਤੁਸੀਂ, ਪੂਰੀ ਐਂ ਵੱਡੀ ਤੇ ਨਿੱਗਰ ਵਜਨਦਾਰ ਵੱਛੀ ਆ। ਤੇ ਬਾਈ ਕਹਿੰਦਾ ਵੀ ਕਿਸੇ ਨੇ ਸਿੰਗ ਸਿੰਗਾਂ ਦੀ ਘੌਲ ਕਰ ਗਿਆ ਕੋਈ ਭਰਾ, ਤੇ ਤਾਂ ਕਰਕੇ ਥੋੜਾ ਜਿਹਾ ਵੱਟਾ ਪੈ ਜਾਂਦਾ, ਪਰ ਬੱਚੀ ਬਹੁਤ ਚੰਗੀ ਆ।
ਬੱਚੇ ਚਗਾਠੇ ਚ ਪੁੱਠਾ ਦੇਖ ਬੇਅੰਤ।
ਝੋਲੀ ਝਾਲੀ ਕਰੋ ਥੱਲੋਂ ਚੈੱਕ, ਕੱਲਾ ਕੱਲਾ ਥਣ ਸੋਹਣਾ ਨਿਖੜਵਾ ਤੇ ਪੂਰੀ ਐ ਝੋਲੀ ਗੱਦੀ ਪੱਟੀ ਵੀ ਆ। ਤੇ ਤਿੰਨ ਮਹੀਨੇ ਦੀ ਦੱਸਿਆ ਬਾਈ, ਲਓ ਤਿੰਨ ਮਹੀਨੇ ਦੀ ਗੱਭਣ।
ਹਾਂ ਹਾਂ ਬਈ, ਹਾਂ ਬਈ।
ਠੀਕ ਆ, ਤਿੰਨ ਮਹੀਨੇ ਦੀ ਬਾਈ ਕਹਿੰਦਾ ਗੱਭਣ। ਲੈ ਚੱਲ ਵੀਰੇ ਉੱਥੇ।
ਇਹ ਆਪਾਂ ਇੱਕ ਫਾਰਮ 'ਚ ਹੀ ਖਰੀਦਿਆ ਬੇਅੰਤ, ਜਿਹੜੀ ਕਹਿੰਦਾ ਯਾਰ ਹੁਣ ਪਾਲੇ ਆ ਤਾਂ ਮੋਲ ਕਰਦੀ ਆ ਇਹ।
ਠੀਕ ਆ, ਥੋੜਾ ਖੁੱਲਾ ਫਿਰਦਾ ਆ ਪਸ਼ੂ ਫਿਰ ਕਰਦਾ ਹੀ ਹੈ ਹਨਾ ਬਾਈ, ਸਹੀ ਗੱਲ ਆ। ਜਾਂ ਤਿੰਨ ਮਹੀਨੇ ਦੀ ਬਾਈ ਕਹਿੰਦਾ ਗੱਭਣ ਤੇ ਥਣਾ ਥਣਾ 'ਚ ਬਿੱਥੀ ਬੁੱਥੀ ਪੂਰੀ ਆ ਤੇ ਹਾਂ ਝੋਲੀ ਝਾਲੀ ਪੂਰੀ ਐ ਵਧੀਆ ਕੱਢਦੀ ਆਉਂਦੀ ਆ।
ਝੋਲੀ ਲਾਉਣ ਲੱਗ ਗਈ ਬੱਚੀ। ਹਾਂ
ਬਹੁਤ ਨਿੱਗਰ ਤੇ ਵਜਨਦਾਰ ਵਹਿੜ ਆ, ਕੱਲਾ ਸਿੰਘ ਹੀ ਸਿੰਘ ਆ ਮਿੱਤਰੋ, ਬਹੁਤ ਵੱਡੇ ਕੱਦ ਕਾਠ ਦੀ ਆ।
ਹਾਂਜੀ ਬੇਅੰਤ, ਜੇ ਸਿੰਗਣਾ ਹੁੰਦੇ ਅੱਜ ਦੇ ਟਾਈਮ ਤੇ ਪੰਤਾਲੀ ਹਜ਼ਾਰ ਦੀ ਸੀ ਐਂ ਗੱਭਣ ਵੱਛੀ, ਪਰ ਹੁਣ ਆਪਾਂ ਉਹ ਜਿਹਾ ਰੇਟ ਵੀ
ਸਹੀ ਗੱਲ ਆ। ਤੇ ਆਪਾਂ ਲਵਪ੍ਰੀਤ ਫਿਰ ਕਿੰਨੇ ਦੀ ਦੇ ਦਾਂਗੇ ਬਾਈ?
ਆਪਾਂ ਤਾਂ ਰਜਾਉ ਮੁਫਤ ਵਾਲਾ ਰੇਟ ਆ।
ਆਪਾਂ ਤਾਂ ਜਾਇਜ਼ ਦੇਣੀ ਆ ਆਪਣੇ ਭਰਾਵਾਂ ਨੂੰ ਜਿਹੜੇ ਵੀਰ ਆਪਣੇ ਚੈਨਲ ਤੇ ਜੁੜੇ ਆ।
ਹਾਂ ਬੇਅੰਤ ਯਾਰ, ਉਹ ਕੰਮ ਨਾ ਅੱਗੇ ਕੀਤਾ ਨਾ ਕਰੀਏ। ਇਹਦਾ ਮੁੱਲ ਅਠਾਈ ਹਜ਼ਾਰ ਆ ਬਾਈ।
ਠੀਕ ਆ, ਲਓ ਵੀ ਮਿੱਤਰੋ ਅਠਾਈ ਹਜ਼ਾਰ ਰੁਪਏ ਚ ਤੁਹਾਨੂੰ ਮਿਲ ਜੂਗੀ ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ।
ਅਗਲਾ ਯਾਰ ਆਪ
ਤੇ ਲਵਪ੍ਰੀਤ ਕੋਈ ਛੋਟ ਛੱਪਾ ਮਾਨਤਾਨ ਹੋ ਜੂ?
ਛੋੜ ਸਾਹਿਬ ਕਰਾਂਗੇ ਮੰਨਦੇ। ਬਾਕੀ ਬੇਅੰਤ ਇੱਕ ਗਾਰੰਟੀ ਹੋਰ ਆ, ਜੇ ਕਈ ਵਾਰੀ ਐ ਬੱਛੀ ਖਾਲੀ ਨਿਕਲਦੀ ਆ ਤੇ ਆਪਾਂ ਅਗਲਾ ਜਿੰਨਾ ਤੇਲ ਖਰਚਾ ਹੋਊਗਾ, ਹਾਂ ਮੈਂ ਦੇ ਕੇ ਮੁੜੂ।
ਹਾਂਜੀ ਹਾਂ, ਵੀ ਭਾੜਾ ਕਿਰਾਇਆ ਅਗਲੇ ਦਾ ਦੇਵਾਂਗੇ। ਠੀਕ ਆ, ਲਓ ਵੀ ਮਿੱਤਰੋ ਬਾਈ ਕਹਿੰਦਾ ਵੀ ਆਪਣੀ ਜ਼ਿੰਮੇਵਾਰੀ ਆ, ਤਿੰਨ ਮਹੀਨੇ ਦੀ ਗੱਭਣ ਆ, ਪਰ ਬਾਈ ਕਹਿੰਦਾ ਆਪਣੇ ਘਰੋਂ ਚੈੱਕ ਪਾਸ ਕਰਾ ਕੇ ਆਪਦਾ ਡਾਕਟਰ ਤੁਸੀਂ ਲਿਆ ਸਕਦੇ ਆ ਤੇ ਚੈੱਕ ਪਾਸ ਆਦਿ ਕਰਾ ਕੇ ਤੁਸੀਂ ਲਿਜਾ ਸਕਦੇ ਆ।
ਹਾਂ ਮੈਂ ਨਹੀਂ ਕਹਿੰਦਾ ਇੱਥੋਂ ਸੱਦੂ ਡਾਕਟਰ।
ਪਰ ਜੇ ਖਾਲੀ ਹੋਵੇ ਤੇ ਬਾਈ ਕਹਿੰਦਾ ਵੀ ਆਪਾਂ ਅਗਲੇ ਨੂੰ ਕਿਰਾਇਆ ਭਾੜਾ ਦੇਵਾਂਗੇ, ਤੇਲ ਖਰਚਾ, ਐਂ ਨਹੀਂ ਵੀ ਬਿਨਾਂ ਗੱਲੋਂ ਕਹਿਣ ਦਾ ਭਾਵ ਗੇੜਾ ਮਰਦਾ।
ਹਾਂਜੀ
ਤੇ ਬਾਈ ਫਿਰ ਜਿਹੜੀ ਉਦੋਂ ਅਗਲੀ ਵੱਛੀ ਆ ਗਈ ਡੱਬੀ, ਇਹਦੀ ਕੀ ਡਿਟੇਲ ਆ ਵੀਰੇ?
ਬੇਅੰਤ, ਇਹ ਹੈਗੀ ਡੈਨਮਾਰਕ ਦੇ ਸੀ ਹੁੰਦੀ ਹੈ ਚਾਲੀ ਇੱਕ ਸਤਾਈ ਦੀ।
ਡੈਨਮਾਰਕ ਦੇ ਚਾਲੀ ਇੱਕ ਸਤਾਈ ਦੀ। ਠੀਕ ਹੈ ਜੀ।
ਹਾਂ ਉਮਰ ਇਹਦੀ ਹੈਗੀ ਆ ਸਾਢੇ ਅੱਠ ਮਹੀਨਿਆਂ ਦੀ।
ਤੇ ਉਮਰ ਕਿੰਨੀ ਹੈ ਲਵਪ੍ਰੀਤ ਦੀ? ਸਾਢੇ ਅੱਠ ਮਹੀਨੇ ਤੇ ਖੀਰ ਕੋਈ ਆ ਵੱਛੀ।
ਲਓ ਜੀ, ਬਿਰਲ ਵੀ ਹੈ ਨਹੀਂ, ਕਹਿਣ ਦੀ ਗੱਲ ਨਹੀਂ।
ਸਹੀ ਗੱਲ ਆ ਬਾਈ, ਪੂਰੀ ਖੀਰੀ ਵੱਛੀ ਆ।
ਇਹ ਕਹਿੰਦਾ ਦੰਦ ਡੇਗੂ ਡੇਗੂ ਕਰਦੀ ਨਾ ਦੀ ਖੀਰੀ ਹੁੰਦੀ ਆ।
ਸਹੀ ਗੱਲ ਆ ਬਾਈ, ਲਿਆ ਬਾਹਰ ਲਿਆ ਉਹਨੂੰ ਫਿਰ ਤੋਰਾ ਤਾਰਾ ਕਰਾ ਚੈੱਕ ਇਹਦਾ। ਕਿੰਨੀ ਉਮਰ ਦੱਸਿਆ?
ਇਹ ਸਾਢੇ ਅੱਠ ਮਹੀਨੇ ਦੀ ਵੱਛੀ ਆ ਬਾਈ।
ਲਓ ਵੀ ਮਿੱਤਰੋ ਸਾਢੇ ਅੱਠ ਮਹੀਨੇ ਉਮਰ ਆ ਤੇ ਸੋਹਣਾ ਕੱਦ ਕਾਠ ਆ ਤੇ ਜਿਹੜਾ ਇਹਦਾ ਬਾਡੀ ਢਾਂਚਾ ਪੂਰਾ ਹਾਂ ਪੇਟ, ਜਿਵੇਂ ਆਪਾਂ ਵੱਡੀਆਂ ਗਾਈਆਂ ਨੂੰ ਅਗਲਾ ਕਹਿੰਦਾ ਪੇਟ ਵਾਲੀ ਆ, ਪੇਟ ਵਾਲੀ ਆ, ਖਾਣ ਹਾਂ ਖਾਣ ਪੀਣ ਵਾਲੀ, ਖੁਰਾਕ ਖਾਣ ਵਾਲੀ ਆ, ਹਜਮ ਕਰਨ ਵਾਲੀ ਆ, ਬਹੁਤ ਵੱਡੇ ਕੱਦ ਕਾਠ ਦੀ ਸੋਹਣੀ ਵੱਛੀ ਆ।
ਬਾਕੀ ਬੇਅੰਤ ਪੇਟਾ ਪੂਟਾ ਚੈੱਕ ਕਰਾ, ਬੱਚੇ ਵੇਖੀ ਦਿੰਦੀ ਕਿੰਨੇ ਚਿਰ ਬਈ, ਤਾਂ ਤੇ ਸਿੱਧੀ ਆ। ਹਾਂ ਕੀ ਝਾਕਣੀ ਖੜਨੀ ਖੁੜਨੀ ਵੇਖੀ ਬੇਅੰਤ। ਬਾਕੀ ਝੋਲੀ ਚੈੱਕ ਕਰਾਈ ਬੇਅੰਤ,
ਤੇ ਥੱਲੇ ਝੋਲੀ ਕਰੋ ਚੈੱਕ, ਚਾਰ ਥਣ ਪੂਰੇ ਮੋਟੇ ਮੋਟੇ, ਜਿਵੇਂ ਗੱਭਣ ਵਾਲਾ ਭੁਲੇਖਾ ਪਾਉਂਦੀ ਆ, ਜਿਵੇਂ ਤਿੰਨ ਚਾਰ ਮਹੀਨਿਆਂ ਦਾ ਪਸ਼ੂ ਗੱਭਣ ਹੁੰਦਾ ਉਸੇ ਤਰ੍ਹਾਂ ਥੱਲੇ ਝੋਲੀ ਆ।
ਕੋਈ ਫੋਟ ਨਹੀਂ, ਸ਼ਾਂਤ ਨਹੀਂ।
ਬਹੁਤ ਸੋਹਣੇ ਰੰਗ ਪ੍ਰਿੰਟ ਦੀ ਆ, ਫੇਸ ਕੁਆਲਿਟੀ ਬਹੁਤ ਚੰਗੀ ਆ ਤੇ ਸਰੀਰ ਦਾ ਢਾਂਚਾ ਬਹੁਤ ਸੋਹਣਾ, ਸੋਹਣੇ ਹੱਡ ਪੈਰ, ਖੁੱਲੇ ਹੱਡ ਪੈਰਾਂ ਦੀ ਆ, ਵੱਡੇ ਕੱਦ ਕਾਠ ਵਾਲੀ ਗਾਂ ਬਣੂਗੀ। ਲੈ ਚੱਲ ਬਾਈ, ਸੋਹਣਾ ਰੰਗ ਪ੍ਰਿੰਟ ਆ ਮਿੱਤਰੋ।
ਬਾਕੀ ਬੇਅੰਤ ਝੋਲੀ ਝੋਲੀ ਤਾਂ ਐ ਲੱਗਦੀ ਬੱਚੀ ਗੱਭਣ ਹੁੰਦੀ ਆ।
ਝੋਲੀ ਝਾਲੀ ਦੇ ਥੱਲੇ ਬਾਈ ਪੂਰੀ ਐਂ ਜਿਵੇਂ ਗੱਭਣ ਦਾ ਭੁਲੇਖਾ ਪਾਉਂਦੀ ਹੈ। ਚਾਰ ਹੀ ਥਣ, ਫੋੜ ਛਾਂਗ ਭੋਰਾ ਨਹੀਂ, ਪੂਰੇ ਥਣ ਬਿੱਥੀ ਤੇ ਥਣ ਲੱਗਿਆ, ਰੰਗ ਪ੍ਰਿੰਟ ਬਹੁਤ ਸੋਹਣਾ ਤੇ ਖੀਰੀ ਵੱਛੀ ਹੈ। ਤੇ ਲਵਪ੍ਰੀਤ ਫਿਰ ਇਹਨਾਂ ਵੱਛੀਆਂ ਦੀ ਡਿਮਾਂਡ ਇਕੱਠੀਆਂ ਦੀ ਕਰਨੀ ਹੈ ਬਾਈ?
ਆਪਾਂ ਇਕੱਠੀਆਂ ਦੀ ਅੱਗੇ ਨੂੰ ਆਫਰ ਰੱਖਾਂਗੇ ਬੇਅੰਤ।
ਠੀਕ ਹੈ ਜੀ।
ਬਾਕੀ ਬੇਅੰਤ ਤੁਸੀਂ ਇੱਧਰ ਕੈਮਰਾ ਬੇਅੰਤ, ਇੱਧਰ ਵੇਖ ਕੈਮਰਾ ਵਾਲਾ ਕਹਿੰਦਾ ਆਪਾਂ ਉਹ ਨਹੀਂ ਕਹਿੰਦੇ, ਵੇਖ ਬਈ ਖੁੱਲੀ ਫਿਰਦੀ ਆ।
ਲਓ ਵੀ ਮਿੱਤਰੋ ਪੂਰੀ ਵੀਡੀਓ ਵੇਖਿਓ ਤੇ ਬਾਈ ਕਹਿੰਦਾ ਆਪਾਂ ਵੀਡੀਓ ਦੇ ਵਿੱਚ ਆਫਰ ਕਰਾਂਗੇ। ਸਹੀ ਗੱਲ। ਸਹੀ ਗੱਲ ਆ, ਕੋਈ ਵੀ ਜਾਣੀ ਕਿ ਮੈਂ ਉਹ ਨਹੀਂ ਗਾ ਰੱਸੇ ਦਾ ਨਿਸ਼ਾਨ। ਤੇ ਦੋ ਨੰਬਰ ਤੇ ਬੱਚੀਆਂ ਦੇ ਵਿੱਚੋਂ ਦੋ ਨੰਬਰ ਤੇ ਬਈ ਬੱਚਾ ਬਹੁਤ ਸੋਹਣਾ। ਕੀ ਡਿਟੇਲ ਆ ਇਹਦੀ? ਇਹਦੀ ਕੀ ਡਿਟੇਲ ਆ ਲਵਪ੍ਰੀਤ?
ਬੇਅੰਤ।
ਚਾਰ ਝੋਲੀ ਕਰੋ ਚੈੱਕ ਬਈ, ਚਾਰ ਹੀ ਥਣ, ਫੋਰ ਸ਼ੰਗ ਭੋਰਾ ਨਹੀਂ। ਕੀ ਡਿਟੇਲ ਆ ਲਵਪ੍ਰੀਤ ਇਹਦੀ?
ਸੱਤ ਮਹੀਨੇ ਦੀ ਬੱਚੀ ਆ ਬਾਈ।
ਸੱਤ ਮਹੀਨਿਆਂ ਦੀ ਬੱਚੀ ਆ।
ਚੈੱਕ ਕਰਾ ਦੇ।
ਸਹੀ ਗੱਲ, ਇਹ ਤਾਂ ਜਮਾ ਬੱਚਾ ਹੀ ਆ ਬਾਈ।
ਬਾਈ ਗਰੋਥ
ਤੇ ਸੋਹਣਾ ਕੱਦ ਕਾਠ ਆ, ਸਰੀਰ ਦੀ ਜਿਹੜੀ ਗਰੋਥ ਹੋਈ ਆ ਬਹੁਤ ਸੋਹਣੀ ਹੈ, ਸੋਹਣਾ ਬੋਡੀ ਢਾਂਚਾ, ਕੋਈ ਲਿੱਸੀ ਲਾਮੀ ਨਹੀਂ, ਹੰਬੀ ਜੀ ਨਹੀਂ, ਪੂਰੀ ਐਨ ਨਿੱਗਰ ਤੇ ਸੋਹਣੀ ਬੱਚੀ ਹੈ, ਛੋਟੀ ਉਮਰ ਦਾ ਬੱਚਾ। ਲੈ ਚਲੋ, ਲਓ ਵੀ ਮਿੱਤਰੋ।
ਇਹ ਬੇਅੰਤ ਡੈਨਮਾਰਕ ਚਾਲੀ ਅਤੇ ਛੱਬੀ ਦੀ ਆ ਬੱਚੀ।
ਚਾਲੀ ਇੱਕ ਛੱਬੀ ਦੀ ਹੈ ਮਿੱਤਰੋ। ਸਰੀਰ ਸਰੀਰ ਢਾਂਚਾ, ਸਰੀਰ ਦਾ ਢਾਂਚਾ ਦੇਖੋ, ਬਾਡੀ ਬਣਤਰ ਦੇਖੋ, ਪੂਰੀ ਸੋਹਣੀ ਬੱਚੀ ਆ, ਸੋਹਣੇ ਕੱਦ ਕਾਠ ਵਾਲੀ ਆ।
ਆਹ ਚੀਜ਼ਾਂ ਚੈੱਕ ਕਰਾ।
ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਬੱਚੀ ਆ। ਸਹੀ ਗੱਲ ਆ, ਬਹੁਤ ਸੋਹਣੀ ਬੋਦੀ ਵਾਲੀ ਬੱਚੀ ਆ ਤੇ ਸੋਹਣਾ ਰੰਗ ਪ੍ਰਿੰਟ ਆ। ਬਾਕੀ ਉੱਪਰੋਂ ਸਟੇਟ ਆ ਬਿਲਕੁਲ। ਲੈਗ ਸਕੋਰ ਕਰੋ ਚੈੱਕ, ਬਿਲਕੁਲ ਐ ਖੜਨੀ ਖੁੜਨੀ ਐ, ਘੋੜੀਆਂ ਵਾਂਗੂ ਖੜੀ ਆ, ਸਿੱਧੀ ਸਿੱਧੀ ਹੈ ਨਾ।
ਖੜਨ ਵਾਲੀ।
ਚਾਰ ਹੀ ਥਣ, ਫੋਰ ਸ਼ੰਗ ਭੋਰਾ ਨਹੀਂ, ਸੋਹਣਾ ਢਾਂਚਾ, ਬਾਡੀ ਬਣਤਰ ਬਹੁਤ ਸੋਹਣੀ ਆ ਤੇ ਬਾਡੀ weight ਸੋਹਣਾ, ਕੋਈ ਐ ਨਹੀਂ ਕੋਈ ਲਿੱਸੀ ਲਾਵੀਂ ਨਹੀਂ, ਹੰਬੀ ਜੀ ਨਹੀਂ, ਸੋਹਣੇ ਕੱਦ ਕਾਠ ਦੀ ਆ, ਛੋਟੀ ਉਮਰ ਦੀ ਹੈ ਤੇ ਖੜਨੀ ਖੁੜਨੀ ਕਰੋ ਚੈੱਕ ਬੱਚੀ ਦੀ। ਬੱਚੀ ਦੀ ਬਿਊਟੀ ਪੂਰੀ ਹੈ ਲਵਪ੍ਰੀਤ, ਹੈ ਨਾ? ਸਹੀ ਗੱਲ ਆ। ਚਾਲੀ ਇੱਕ ਸਤਾਈ ਦੀ ਹੈ ਇਹ, ਠੀਕ ਹੈ। ਡੈਨਮਾਰਕ ਤੇ ਚਾਲੀ ਇੱਕ ਸਤਾਈ ਦੀ ਹੈ। ਤੇ ਮਦਰ ਰਿਕਾਰਡ ਕੀ ਹੈ ਬਾਈ?
ਇਹਦੀ ਮਾਂ ਦਾ ਰਿਕਾਰਡ ਹੈਗਾ ਪੈਂਤੀ ਲੀਟਰ ਦਾ ਬਾਈ।
ਠੀਕ ਹੈ। ਲਓ ਵੀ ਮਿੱਤਰੋ, ਪੂਰੀ ਚੰਗੀ ਗਾਂ ਦੀ ਆ।
ਬੇਅੰਤ ਲੈਗ ਸਕੋਰ ਦੇ ਬੱਚੀ ਜੀ ਆਏ।
ਹਾਂ, ਬਹੁਤ ਬਹੁਤ ਸੋਹਣੇ ਕੱਦ ਕਾਠ ਦੀ ਆ। ਮੱਲੋ ਮੱਲੀ ਕੈਮਰਾ ਤੇ ਜਿੰਨੀਆਂ ਮਰਜ਼ੀ ਭਾਵੇਂ ਵੀਹ ਮਿੰਟ ਦੀ ਵੀਡੀਓ ਇਕੱਲੇ ਦੀ ਬਣਾ ਲਾ, ਹੈਨਾ? ਐਡੀ ਸੋਹਣੀ ਸੁਨੱਖੀ ਤੇ ਬਹੁਤ ਸੋਹਣਾ ਜਾਨਵਰ ਆ। ਬਾਕੀ ਬਿਊਟੀ ਜਿਹੜੀ ਹੁੰਦੀ ਆ ਪ੍ਰਮਾਤਮਾ ਵੱਲੋਂ ਹੁੰਦੀ ਆ, ਬਹੁਤ ਸੋਹਣੀ ਬਿਊਟੀ ਵਾਲੀ ਵੱਛੀ ਹੈ।
ਕੈਮਰਾ ਆਵੇ, ਅਗਲਾ ਕਹਿੰਦਾ ਫਿਰ ਉਹ ਝੂਠ ਮਾਰੀ ਜਾਂਦੇ ਹੋਣਗੇ, ਵੇਖ।
ਸਹੀ ਗੱਲ ਆ।
ਧੌਣ ਤੇ ਕੋਈ ਹੈ ਤਾਂ
ਕੋਈ ਨਿਸ਼ਾਨ ਨਹੀਂ, ਕੋਈ ਰੱਸੇ ਦਾ ਨਿਸ਼ਾਨ ਨਹੀਂਗਾ, ਖੁੱਲੀਆਂ ਫਿਰਦੀਆਂ ਆਈਆਂ ਬਾਈ ਕਹਿੰਦਾ। ਤੇ ਬਾਈ ਕਹਿੰਦਾ ਆਫਰ ਕਰਾਂਗੇ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਆਫਰ ਵੀ ਬਾਈ ਤੋਂ ਕਰਾਵਾਂਗੇ। ਤਿੰਨ ਬੱਚੇ ਬ- ਬੱਚੇ ਆ ਬਾਈ ਕੋਲੇ, ਬਹੁਤ ਸੋਹਣੇ ਟੌਪ ਕਲਾਸ ਆ ਤਿੰਨੇ ਬੱਚੀਆਂ। ਕਰੋ ਚੈੱਕ ਜੀ, ਚਾਲੀ ਇੱਕ ਸਤਾਈ ਦੀ ਹੈ। ਦੋ ਨੰਬਰ ਤੇ ਬੱਚੀ ਵਿਖਾਈ ਹੈ, ਬਹੁਤ ਬਿਊਟੀ ਵਾਲੀ ਹੈ। ਤੇ ਤਿੰਨ ਤਿੰਨ ਨੰਬਰ ਤੇ ਬਾਈ ਜਿਹੜੀ ਇਹ ਬੱਚੀ, ਇਹਦੀ ਕੀ ਡਿਟੇਲ ਆ?
ਇਹ ਹੈਗੀ ਸੱਤ ਮਹੀਨੇ ਤੇ ਵੀਹ ਬਾਈਆਂ ਦਿਨਾਂ ਦੀ ਬੇਅੰਤ।
ਸੱਤ ਮਹੀਨੇ ਤੇ ਵੀਹ ਬਾਈਆਂ ਦਿਨਾਂ ਦੀ, ਖੀਰ ਕੋਈ ਹੈ ਵੀ।
ਬਈ ਚੈੱਕ ਕਰਾਵਾਂਗੇ।
ਠੀਕ ਹੈ। ਲਓ ਵੀ ਮਿੱਤਰੋ, ਸੱਤ ਮਹੀਨੇ ਤੇ ਵੀਹ ਦਿਨਾਂ ਦੀ ਬੱਚੀ ਆ ਤੇ ਖੀਰ ਕੋਈ ਆ। ਬਾਕੀ ਦੰਦ ਆਪਾਂ ਵੀਡੀਓ ਤੇ ਚੈੱਕ ਕਰਾਵਾਂਗੇ। ਲਿਆ ਵੀ ਮੁੰਡਾ, ਕਰਾ ਚੈੱਕ ਦੰਦ, ਬਿਲਕੁਲ ਖੀਰੀ ਹੈ ਕੱਚੀ। ਸਹੀ ਗੱਲ ਆ ਬਾਈ। ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਆ। ਬਾਕੀ ਜਿਹੜਾ ਰੰਗ ਪ੍ਰਿੰਟ ਹੈ ਇਹਦਾ, ਸਰੀਰ ਦਾ ਢਾਂਚਾ ਬਹੁਤ ਸੋਹਣਾ। ਸਹੀ ਗੱਲ। ਲੈਗ ਸਕੋਰ ਕਰੋ ਚੈੱਕ, ਐ ਖੜਨੀ ਖੁੜਨੀ ਵੱਛੀ ਦੀ ਬਹੁਤ ਸੋਹਣੀ ਹੈ।
ਕਿਵੇਂ ਪੱਤੇ।
ਬੱਚੀ ਬਾਈ।
ਸਹੀ ਗੱਲ, ਉੱਪਰੋਂ ਬਿਲਕੁਲ ਸਟੇਟ ਆ ਤੇ ਬਾਕੀ ਦੜੰਗੇ ਲਾਉਂਦੀਆਂ ਤੁਰੀਆਂ ਫਿਰਦੀਆਂ, ਖੁੱਲੀਆਂ ਆਈਆਂ ਕਰਕੇ ਥੋੜਾ ਕਰਦੇ ਹੀ ਆ ਜੋ ਪਸ਼ੂ ਰੱਸਾ ਪੈਂਦਾ। ਤੇ ਜਾਨਵਰ ਤਿੰਨੇ ਚਾਰੇ ਬਾਈ ਕਹਿੰਦਾ ਇੱਕੋ ਥਾਂ ਆਏ ਆ ਫਾਰਮ ਚੋਂ। ਬਹੁਤ ਸੋਹਣੀ ਵੱਛੀ ਆ, ਸੋਹਣਾ ਰੰਗ ਪ੍ਰਿੰਟ ਆ ਤੇ ਖੀਰੀ ਵੱਛੀ ਆ। ਦੰਦ ਆਪਾਂ ਵੀਡੀਓ ਦੇ ਵਿੱਚ ਚੈੱਕ ਕਰਾ ਤੇ ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਤੇ ਲਵਪ੍ਰੀਤ ਫਿਰ ਬੰਨ ਬਾਈ ਫਿਰ ਕਰ ਗਏ ਆਫਰ ਇਹਨਾਂ ਭਰਾਵਾਂ ਨੂੰ, ਆਪਾਂ ਨੂੰ ਦੱਸ ਗਏ ਕੀ ਡਿਮਾਂਡ ਹੈ ਇਹਨਾਂ ਦੀ।
ਹਾਂ ਬੇਅੰਤ, ਇਹਦੀ ਵੀ ਧੌਣ ਚੈੱਕ ਕਰਾਈ। ਰੋ ਗਿਆ ਬੱਤ ਓਏ, ਵੇਖ ਆ ਵੇਖ, ਉੱਥੇ ਹਨੇਰਾ ਬਾਈ, ਇੱਥੇ ਚੈੱਕ ਕਰਾ ਦੇ।
ਰੋਕ ਲਾ ਮੜਾ ਜਾਂ ਬੰਨ ਲਾ ਉੱਥੇ। ਸਹੀ ਗੱਲ, ਸਹੀ ਗੱਲ।
ਆਏ ਧੌਣ ਤੇ ਕੋਈ।
ਧੌਣ ਤੇ ਨਿਸ਼ਾਨ ਚੈੱਕ ਕਰ ਲਓ, ਕੋਈ ਨਿਸ਼ਾਨ ਨਹੀਂ ਰੱਸੇ ਦਾ।
ਹਾਂ
ਬਿਲਕੁਲ ਪਤਾ ਲੱਗਦਾ ਵੀ ਜਿਹੜਾ ਪਸ਼ੂ ਦੇ ਰੱਸਾ ਪਿਆ ਹੋਵੇ ਉਹਦਾ ਗਲ ਤੇ ਨਿਸ਼ਾਨ ਤਾਂ ਬਣ ਹੀ ਜਾਂਦਾ। ਪਰ ਬਾਈ ਕਹਿੰਦਾ ਖੁੱਲੀਆਂ ਫਿਰਦੀਆਂ ਆਈਆਂ ਕਰਕੇ ਨਾ ਥੋੜਾ ਜਿਹਾ ਪਸ਼ੂ ਕਰਦਾ ਹੀ ਆ ਨਵੇਂ ਥਾਂ। ਬਹੁਤ ਸੋਹਣੀਆਂ ਵੱਛੀਆਂ ਦੇਖੋ ਜੀ। ਦੋ ਨੰਬਰ ਤੇ ਆਪਾਂ ਬੱਚਾ ਵਿਖਾਇਆ, ਪੂਰਾ ਟੌਪ ਕਲਾਸ, ਜਾਤ ਕੁਆਲਿਟੀ ਪੂਰੀ ਐ, ਜਾਣੀ ਕਿ ਜਾਤ ਵਾਲੀਆਂ ਵੱਛੀਆਂ ਚੰਗੀਆਂ। ਜੇ ਕਿਸੇ ਭਰਾ ਨੇ ਫਾਰਮ ਦੀ ਸਟਾਰਟਿੰਗ ਕਰਨੀ ਹੈ ਜਾਂ ਪਾਲਣ ਵਾਸਤੇ ਇੱਕ ਦੋ ਬੱਚੇ ਲੈਣੇ, ਬਹੁਤ ਸੋਹਣੀ ਜਾਣੀ ਕਿ ਆਪਸ਼ਨ ਹੈ ਭਰਾ ਕੋਲੇ, ਚੰਗੇ ਬੱਚੇ ਆ। ਤੇ ਲਵਪ੍ਰੀਤ ਫਿਰ ਇਹਨਾਂ ਦੀ ਡਿਮਾਂਡ ਬਾਈ ਕੀ ਆ?
ਹੈ ਬਈ,
ਡਿਮਾਂਡ ਇਹਨਾਂ ਦੀ ਦੱਸ ਕੀ ਬੱਚਿਆਂ ਦੀ?
ਇਹਨਾਂ ਤਿੰਨਾਂ ਦੀ ਡਿਮਾਂਡ ਪੰਜਾਹ ਹਜ਼ਾਰ ਰੁਪਈਆ ਬਾਈ।
ਤਿੰਨਾਂ ਬੱਚਿਆਂ ਦੀ ਡਿਮਾਂਡ ਪੰਜਾਹ ਹਜ਼ਾਰ ਰੁਪਈਆ।
ਹਾਂ, ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ ਆ।
ਲਓ ਵੀ ਮਿੱਤਰੋ, ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ ਆ।
ਜੇ ਕਿਸੇ ਨੇ ਦੋ ਲੈਣੀਆਂ ਹਨਾ, ਫਿਰ ਡੇਢ ਸੌ ਕਿਲੋਮੀਟਰ ਤੱਕ ਕਿਰਾਇਆ ਫ੍ਰੀ ਆ।
ਹਾਂ,
ਜੇ ਕਿਸੇ ਨੇ ਇੱਕ ਲੈਣੀ ਆ, ਪੰਜਾਹ ਕਿਲੋਮੀਟਰ ਕਿਰਾਇਆ ਫ੍ਰੀ ਆ।
ਜਾਣੀ ਕਿ ਮੰਨ ਕੇ ਪੰਜਾਹ ਹਜ਼ਾਰ ਰੁਪਈਆ ਤਿੰਨਾਂ ਦਾ ਰੇਟ ਆ ਤੇ ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ ਜੇ ਕੋਈ ਤਿੰਨੇ ਲੈਂਦਾ।
ਹਾਂ, ਮੌਕੇ ਤੇ ਮਾਨਤਾਨ ਵੀ, ਹਾਂ ਮਾਨਤਾਨ ਵੀ ਕੀਤਾ ਜਾਊਗਾ ਬਾਈ।
ਮਾਨ ਤਾਨ ਵੀ ਵਿੱਚੋਂ ਕਰੇ ਕੀਤਾ ਜਾਊਗਾ।
ਹਾਂ ਹਾਂ, ਅਠਾਨਵੇਂ ਸੱਤ ਸੌ ਉਨੱਤੀ ਬਾਈ ਸਤਵੰਜਾ ਅੱਠ ਸੌ ਅੜਤਾਲੀ।
ਤੇ ਨੰਬਰ ਫੇਰ ਬੋਲ ਦੇ ਲਵਪ੍ਰੀਤ।
ਤੇ ਇੱਕ ਬੇਨਤੀ ਹੋਰ ਆ, ਤੇ ਮੇਰਾ ਬਾਈ ਕਿਸੇ ਨੂੰ ਲਹਿਰੀ ਵੀਡੀਓ ਨਹੀਂ ਪਾਉਣੀ।
ਠੀਕ, ਸਹੀ ਗੱਲ ਆ ਵੀ ਜਾਣੀ ਕਿ ਆਪਾਂ ਵੀਡੀਓ ਇਸੇ ਕਰਕੇ ਪੰਜ ਚਾਰ ਮਿੰਟ ਦੀ ਵੱਧ ਬਣ ਜਾਂਦੀ ਆ।
ਤੇ ਜੇ ਹਾਂ
ਬਹੁਤ ਭਰਾ ਕਹਿ ਦਿੰਦੇ ਤੁਸੀਂ ਛੋਟੀ ਵੀਡੀਓ ਬਣਾਇਆ ਕਰੋ, ਪਰ ਮਿੱਤਰੋ ਜਿੰਨਾ ਟਾਈਮ ਆਪਾਂ ਪਸ਼ੂ ਨੂੰ ਦਿਖਾਇਆ ਇੰਨਾ ਟਾਈਮ ਚੱਜ ਚੱਜ ਨਾਲ ਹੈ ਨਾ।
ਬੇਅੰਤ, ਇੱਕ ਨਾ ਭਰਾਵਾਂ ਨੂੰ
ਕੋਈ ਭਰਾ ਆਨਲਾਈਨ ਖਰੀਦਦਾ, ਦੰਦ ਚੈੱਕ ਕਰਾ ਤੇ ਆਪਾਂ ਪਸ਼ੂ ਦੀ ਬਿਊਟੀ ਵਿਖਾਤੀ, ਲੈਗ ਸਕੋਰ ਚੈੱਕ ਕਰਾਤਾ, ਜਾਣੀ ਕਿ ਚਾਰੇ ਪਾਸੇ ਪਸ਼ੂ ਐ ਵੀਡੀਓ।
ਬਾਕੀ ਬੇਅੰਤ ਇੱਕ ਬੇਨਤੀ ਹੋਰ ਆ, ਕਿਸੇ ਬੰਦੇ ਨੂੰ ਲਹਿਰੀ ਵੀਡੀਓ ਨਹੀਂ ਪੈਣੀ।
ਹਾਂਜੀ, ਸਹੀ ਗੱਲ ਹੈ ਜੀ।
ਤੇ ਦੋ ਨੰਬਰ ਤੇ ਸਾਈ ਦੋ ਹਜ਼ਾਰ ਪਾਵੇ ਬੰਦਾ ਤੇ ਉਹਦਾ ਸੌਦਾ ਮੰਨਿਆ ਜਾਊਗਾ, ਤੀਜੇ ਬੰਦੇ ਦਾ ਸੌਦਾ ਨਹੀਂ ਮੰਨਿਆ ਜਾਣਾ।
ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਜਿਹੜੀਆਂ ਬਾਈ ਵੱਲੋਂ ਬੇਨਤੀਆਂ ਕੀਤੀਆਂ ਗਈਆਂ ਤੇ ਜ਼ਰੂਰ ਇਸ ਅਮਲ ਕਰਿਓ ਭਰਾ ਬਣ ਕੇ, ਵੀਰ ਬਣ ਕੇ।
ਹਾਂ ਬੇਅੰਤ, ਝੋਲੀ ਚੈੱਕ ਕਰਾਈ ਇੱਧਰ ਦੀ। ਬੇਅੰਤ, ਇੱਧਰ ਮਾਰੀ ਮਾੜਾ ਕੈਮਰਾ ਬਾਈ।
ਤੇ ਲਵਪ੍ਰੀਤ ਕਹਿੰਦਾ ਮਜਬੂਰੀ ਆ ਵੀ ਬਹੁਤ ਭਰਾ ਵਿੱਚ ਕਈ ਖਰਾਬ ਵੀ ਕਰਦੇ ਆ।
ਆ ਵੇਖ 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 ਬਈ, ਅਗਲਾ ਕਹਿੰਦਾ ਵੱਛੀ ਦੇ ਲੱਗੇ ਆਏ ਆਏ ਗੱਭਣ ਹੁੰਦੀ ਆ।
ਹਾਂ, ਝੋਲੀ ਝਾਲੀ ਬਹੁਤ ਸੋਹਣੀ ਆ, ਤਿੰਨੇ ਬੱਚੇ ਪੂਰੇ ਟੌਪ ਕਲਾਸ ਆ।
ਹਾਂ,
ਤੇ ਪੰਜਾਹ ਹਜ਼ਾਰ ਰੁਪਏ ਦੇ ਵਿੱਚੋਂ ਬਾਈ ਕਹਿੰਦਾ ਮਾਨਤਾਨ ਵੀ ਕੀਤਾ ਜਾਊਗਾ। ਤਿੰਨੇ ਬੱਚੇ ਜੇ ਕੋਈ ਲੈਂਦਾ ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ, ਜੇ ਕੋਈ ਦੋ ਲੈਂਦਾ ਡੇਢ ਸੌ ਕਿਲੋਮੀਟਰ ਫ੍ਰੀ, ਜੇ ਕੋਈ ਗੱਭਣ ਵੱਛੀ ਲੈਂਦਾ
ਡੇਢ ਸੌ ਕਿਲੋਮੀਟਰ ਆ। ਜੇ ਕੋਈ ਇੱਕ ਲੈਂਦਾ ਪੰਜਾਹ ਦੀ ਇੱਕ ਦੇ, ਉਹਦਾ ਵੀ ਚਾਰ ਸੌ ਕਿਰਾਇਆ ਕਿਲੋਮੀਟਰ ਕਿਰਾਇਆ ਫ੍ਰੀ।
ਅਠਾਈ ਉਹਦੇ ਕਿੰਨੇ ਚ ਅਠਾਈ ਹਜ਼ਾਰ ਚ ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ।
ਅਠਾਈ ਹਜ਼ਾਰ ਚ। ਬੇਅੰਤ, ਬੱਚੀਆਂ ਹੁਣ ਵੀ ਜੇ ਕੋਈ ਵੇਚਣ ਵਾਲਾ ਬੰਦਾ ਲੈ ਜਾਂਦਾ, ਪੈਂਤੀ ਹਜ਼ਾਰ ਦੀ ਵੱਛੀ ਅੱਜ ਆ
ਚਾਰੇ ਪਸ਼ੂਆਂ ਤੇ ਬਾਈ ਨੇ ਆਫਰ ਰੱਖਤਾ। ਇਹ ਇਹ ਭਾਅ ਤਾਂ ਨਹੀਂ ਲਵਪ੍ਰੀਤ ਮਿਲਦੇ ਕਿਤੇ।
ਬਈ ਯਾਰ, ਆਪਣੇ ਉਹ ਵੀ ਬੜਾ ਤੋਰਾ ਫੇਰਾ ਕਰਕੇ ਮਿਲ ਗਈ।
ਸਹੀ ਗੱਲ ਆ, ਸਹੀ ਗੱਲ ਆ।
ਨਹੀਂ ਗੱਭਣ ਵੱਛੀ ਆ, ਫੀਮ ਬਣੀ ਪਈ ਆ ਅੱਜ ਦੇ ਟਾਈਮ ਤੇ।
ਲਓ, ਸਹੀ ਗੱਲ ਆ। ਹਾਂ, ਪਰ ਹਰੇਕ ਭਰਾ ਫਿਰਦਾ ਤਾਂ ਮੰਨ ਕੇ ਚੱਲੋ ਨਫੇ ਨੂੰ ਹੀ ਆ, ਪਰ ਜਿਹੜਾ ਜਾਇਜ਼ ਮਾਰਜਨ ਤੇ ਆਪਦਾ ਪਸ਼ੂ ਵੇਚਣਾ ਉਹਦੀ ਬਹੁਤ ਵੱਡੀ ਗੱਲ ਹੁੰਦੀ ਆ।
ਹਾਂ ਹੂੰ ਹਾਂ
ਤੇ ਲਵਪ੍ਰੀਤ ਦਾ ਵਿਸ਼ਵਾਸ ਸਾਰੇ ਭਰਾਵਾਂ ਨਾਲ ਬਣਿਆ ਵਾ।
ਤੇ ਬਹੁਤ ਸੋਹਣੇ ਨਗ ਅੱਜ ਦੀ ਵੀਡੀਓ ਦੇ ਵਿੱਚ। ਬਾਕੀ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ।
ਬਾਕੀ ਕੰਤ ਤੂੰ ਐਂ ਦੇਖ ਲਾ, ਹੁਣ ਹੋਰ ਵੀ ਲੋਕ ਵੀਡੀਓ ਪਾਉਂਦੇ ਆ, ਕੋਈ ਐ ਆਪਾਂ ਮਾਨਤਾ ਕਰਦੇ ਨਹੀਂ ਹਨਾ, ਪਰ ਰੱਬ ਤੋਂ ਡਰ ਕੇ ਗੱਲ ਕਰਦੇ ਆ ਬਾਈ।
ਧੰਨਵਾਦ ਜੀ, ਸਤਿ ਸ੍ਰੀ ਅਕਾਲ। ਹਾਂ,
ਤੂੰ ਆਪ ਹੀ ਦੇਖ ਲੈ ਤੇਰੇ ਚੈਨਲ ਤੇ ਕਿੰਨਾ ਰਿਸਪੌਂਸ ਮਿਲਦਾ।
ਸਹੀ ਗੱਲ ਆ ਬਾਈ, ਇਹ ਤਾਂ ਹੈ। ਪਰ ਸਾਰੇ ਭਰਾਵਾਂ ਦਾ ਮੰਨ ਕੇ ਚੱਲ ਆਪਾਂ ਹੱਥ ਜੋੜ ਕੇ ਧੰਨਵਾਦ ਕਰਦੇ ਆ ਸਾਰੇ ਭਰਾਵਾਂ ਦਾ, ਤੇ ਵੀ ਹਾਂ ਦੇਣ ਨਹੀਂ ਦੇ ਸਕਦੇ।
ਹਾਂ, ਆਪਾਂ ਦੇਣ ਨਹੀਂ ਦੇ ਸਕਦੇ ਯਾਰ। ਹੁਣ ਤੂੰ ਆਪ ਹੀ ਦੇਖਿਆ ਬੰਦੇ ਨੇ ਸੌਦਾ ਕੀਤਾ ਕਿੰਨੇ ਟਾਈਮ 'ਚ ਕੀਤਾ, ਸੱਚੀ ਗੱਲ ਦੱਸੀ, ਅੱਧੇ ਸਕਿੰਟ 'ਚ ਹੋਈ ਕਿ ਨਹੀਂ ਹੋਇਆ ਸੌਦਾ?
ਸਹੀ ਗੱਲ ਹੈ, ਸਹੀ ਗੱਲ ਹੈ, ਇਹ ਤਾਂ ਹੈ ਬਾਈ, ਪੂਰਾ ਅੱਧੇ ਸਕਿੰਟ। ਸਹੀ ਗੱਲ ਹੈ। ਉਹਨੇ ਗੱਲ ਹੀ ਆਪਣੇ ਤੇ ਸੱਟਤੀ ਪਈ ਹੈ, ਹੈਨਾ? ਬ- ਗੱਲ ਵਿਸ਼ਵਾਸ ਦੀ ਹੁੰਦੀ ਹੈ ਮਿੱਤਰੋ, ਸਹੀ ਗੱਲ ਆ।
ਹਾਂ, ਉਹ ਮੈਨੂੰ ਕਹਿੰਦਾ ਯਾਰ ਮੈਨੂੰ ਦੇ ਦੇ। ਹਾਂ।
ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਬਾਕੀ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।